ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਅਕਾਲ ਪੁਰਖ ਪਾਰ ਬ੍ਰਹਮ ਪਤੀ ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੀ ਹੋਈ ਸਤਿਕਾਰਯੋਗ ਹਰ ਸੰਗਤ ਜੀਓ, ਆਪ ਸਭ ਨੂੰ ਫੱਗਣ ਮਹੀਨੇ ਦੀ ਪਹਿਲੇ ਪ੍ਰਵਿਸ਼ਟੇ ਦੀ ਕੋਟਨ ਕੋਟ ਵਧਾਈ। ਹਰ ਸੰਗਤ ਜੀਓ, ਉੱਨੀ ਸੌ ਚੌਦਾਂ ਹੋਇਆ, ਅਕਾਲ ਪੁਰਖ ਨੇ ਉਹ ਬਿਧ ਬਣਾਈ ਜਿਹੜੀ ਬਿਧ ਨੂੰ ਗੁਰ ਅਵਤਾਰ ਪੀਰ ਪੈਗੰਬਰ ਔਰ ਅਗੰਮੜਾ ਸ਼ਬਦ ਵੀ ਉਡੀਕਦਾ ਰਿਹਾ। ਉੱਨੀ ਸੌ ਚੌਦਾਂ ਦੇ ਵਿੱਚ ਉਹ ਬਣਤਰ ਬਣਾਈ ਔਰ ਆਪਣਾ ਪ੍ਰਗਟਾਵਾ ਅਕਾਲ ਪੁਰਖ ਨੇ ਛੱਬੀ ਪੋਹ ਨੂੰ ਕੀਤਾ। ਲੈਣਾ ਦੇਣਾ ਸਾਰੇ ਸਿੱਖਾਂ ਦਾ ਦਿੱਤਾ ਗਿਆ, ਸਤਯੁਗ ਦੀ ਮਰਿਆਦਾ ਵੀ ਦਿੱਤੀ ਗਈ, ਹੁਕਮ ਦਿੱਤੇ ਗਏ, ਨਿਸ਼ਾਨ ਦਿੱਤਾ ਗਿਆ, ਸੱਤ ਰੰਗ ਨਿਸ਼ਾਨ, ਜਿਹੜਾ ਨੌ ਖੰਡ ਸੱਤਾਂ ਦੀਪਾਂ ਦੇ ਉੱਤੇ ਝੁੱਲਣਾ ਵਾ। ਔਰ ਉੱਨੀ ਸੌ ਛਿਹੱਤਰ ਨੂੰ ਸਤਾਈ ਚੇਤ ਵਾਲੇ ਦਿਨ ਪਰਮੇਸ਼ਰ ਨੇ ਸੰਸਾਰ ਦੇ ਵਿੱਚ ਜਿਹੜਾ ਉਹ ਜਿਹੜੀ ਉਹ ਬਣਤਰ ਪਰਮੇਸ਼ਰ ਨੇ ਬਣਾਈ ਸੀ, ਜਿਹਦੇ ਇੱਕ ਦਰਸ਼ਨ ਮਾਤਰ ਦੇ ਨਾਲ ਸੱਚਖੰਡ ਦੀ ਪ੍ਰਾਪਤੀ ਹੋ ਜਾਂਦੀ ਸੀ, ਉਹ ਬਣਤਰ ਦਾ ਪਰਮਾਤਮਾ ਨੇ ਇੱਕ ਦੁਨਿਆਵੀ ਬਹਾਨਾ ਬਣਾ ਕੇ ਓਹਲਾ ਕਰ ਲਿਆ।
ਪਿਆਰੀ ਹਰ ਸੰਗਤ ਜੀਓ, ਜਿਹੜਾ ਵੀ ਸਿੱਖ ਆਉਂਦਾ ਜਾਂ ਜਿਹੜੇ ਪਹਿਲਾਂ ਹੋਏ, ਇਸ ਚੀਜ਼ ਨੂੰ ਜ਼ਰੂਰ ਵਿਚਾਰੀਏ ਅਸੀਂ ਕਿ ਅੱਜ ਦੋ ਹਜ਼ਾਰ ਛੱਬੀ ਚ ਚੱਲ ਰਹੇ ਹਾਂ ਆਪਾਂ, ਪੰਜਾਹ ਸਾਲ ਹੋਣ ਲੱਗੇ ਆ। ਜਿਹੜਾ ਵੀ ਇੱਥੇ ਸਟੇਜ ਤੇ ਪੋਡੀਅਮ ਤੇ ਆ ਕੇ ਗੱਲ ਕਰਦਾ, ਉਹ ਇਹੋ ਕਹਿੰਦਾ ਕਿ ਇੱਕ ਨੂੰ ਮੰਨੋ, ਇੱਕ ਨੂੰ ਮੰਨੋ। ਹਰ ਸੰਗਤ ਜੀ, ਉਹ ਪੰਜਾਹ ਸਾਲ ਪੰਜਾਹ ਸਾਲ ਉਹ ਨਿਰੰਕਾਰ ਨੇ ਆਪਣੇ ਸਰੀਰ ਦਾ ਓਹਲਾ ਕੀਤਾ ਔਰ ਅੱਜ ਵੀ ਅਸੀਂ ਪੰਜਾਹ ਸਾਲਾਂ ਦੇ ਇਹੋ ਕਹਿੰਦੇ ਜਾਣ ਡਏ ਆ ਕਿ ਵੀ ਇਹਨੂੰ ਮੰਨੋ, ਇਹਨੂੰ ਮੰਨੋ। ਕੀ ਉਹਨੂੰ ਮੰਨਣਾ ਜ਼ਰੂਰੀ ਆ ਕਿ ਉਹਦੀ ਮੰਨਣੀ ਜ਼ਰੂਰੀ ਆ? ਜੇ ਦਸਮ ਪਿਤਾ ਆਇਆ ਸੀਗਾ, ਉਹਨੇ ਕੋਈ ਗੱਲ ਕੀਤੀ ਸੀ, ਮੈਨੂੰ ਸਿੱਖ ਪਿਆਰਾ ਨਹੀਂ, ਤੇ ਉਹਨੂੰ ਕੁਛ ਪਿਆਰਾ ਸੀਗਾ, ਕੀ ਸੀ? ਰਹਿਤ ਪਿਆਰੀ ਸੀ। ਸਾਨੂੰ ਵੀ ਨਿਰੰਕਾਰ ਨੇ ਚੌਵੀ ਗ੍ਰੰਥਾਂ 'ਚ ਬਹੁਤ ਹਦਾਇਤਾਂ ਦਿੱਤੀਆਂ, ਹੁਕਮ ਦਿੱਤੇ ਗਏ, ਪਰ ਅਸੀਂ ਪੰਜਾਹ ਸਾਲ ਇਸੇ ਚੀਜ਼ ਤੇ ਕੱਢਤੇ ਔਰ ਨਿਰੰਕਾਰ ਜਾਣਦਾ ਆਉਣ ਵਾਲੇ ਸਮੇਂ 'ਚ ਕੀ ਕਰਨਾ, ਪਰਮੇਸ਼ਰ ਦੀ ਸਮੇਂ ਦੀ ਕੁੱਖ 'ਚ ਕਿਹੜੀ ਚੀਜ਼ ਲੁਕੀ ਆ, ਕਿ ਅਸੀਂ ਇਹੋ ਹੀ ਸਾਬਿਤ ਕਰਨ 'ਚ ਲੱਗੇ ਰਵਾਂਗੇ ਕਿ ਵੀ ਇੱਕ ਨੂੰ ਮੰਨੋ। ਹਰ ਸੰਗਤ ਜੀ, ਮਿਸ਼ਨ ਹੁਕਮਾਂ ਦੇ ਨਾਲ ਚੱਲਦਾ ਔਰ ਹੁਕਮ ਮੰਨਣੇ ਪੈਣੇ ਆ ਸਾਨੂੰ। ਸਾਨੂੰ ਕਿਤੇ ਨਾ ਕਿਤੇ ਪੰਜਾਹ ਸਾਲ ਜਿਹੜੇ ਅਸੀਂ ਲਾ ਤੇ ਥੋੜਾ ਜਿਹਾ ਸੋਚਣਾ ਵਿਚਾਰਨਾ ਪੈਣਾ, ਪਰਮੇਸ਼ਰ ਤੇ ਆਪਣੇ ਆਪ 'ਚ ਮੌਜੂਦ ਆ, ਓਹਲੇ ਥੋੜੀ ਹੋਇਆ। ਮੈਂ ਗੱਲ ਛੋਟੀ ਕਰੂੰਗਾ ਆਪ ਜੀ ਦੇ ਨਾਲ। ਕੁਛ ਜਿਹੜੇ ਪੁਰਾਣੇ ਉਹ ਗੁਰਸਿੱਖ ਜਿਨ੍ਹਾਂ ਨੇ ਆਪਣੀ ਅਕਲ ਬੁੱਧੀ ਔਰ ਆਪਣੀ ਆਸਥਾ, ਆਪਣੀ ਮਨਮਤ ਨੂੰ ਪਰਮੇਸ਼ਰ ਦੇ ਹੁਕਮ ਦੇ ਉੱਤੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਿਰੰਕਾਰ ਦੀ ਕੋਈ ਵੀ ਗੱਲ, ਕੋਈ ਇੱਕ ਪੰਜ ਤੱਤ ਦੇਹ ਦਾ ਮਾਤ ਗਰਭ ਤੋਂ ਜੰਮਿਆ ਹੋਇਆ ਆਪਣੀ ਅਕਲ ਬੁੱਧੀ ਦੇ ਨਾਲ ਉਹਦੀ ਖੇਲ ਨੂੰ ਲੁਕਾ ਨਹੀਂ ਸਕਦਾ। ਚੌਵੀ ਗ੍ਰੰਥ ਲਿਖਾਏ ਗਏ ਸੀ, ਕੁਝ ਲਿਖਤਾਂ ਇਹਨਾਂ ਨੇ ਜਿਹੜੀਆਂ ਉਜਾਗਰ ਨਹੀਂ ਕੀਤੀਆਂ ਪਰ ਹੋ ਗਈਆਂ। ਬੜਾ ਘਮਾਸਾਨ ਚੱਲਦਾ ਕਿ ਸਿੰਘਾਸਣ ਲਾਇਆ ਜਾਏ, ਨਿਰਗੁਣ ਸਿੰਘਾਸਣ ਦੇਖਿਆ ਜਾਵੇ ਕਿ ਕਿਹੜਾ ਸਿੰਘਾਸਣ ਦੇਖਿਆ ਜਾਵੇ। ਗੁਰਨਾਮ ਸਿੰਘ ਜੰਮੂ ਵਾਲੇ, ਉਹਨਾਂ ਦੇ ਘਰ ਦੀ ਲਿਖਤ ਆ, ਜਦੋਂ ਪਰਮੇਸ਼ਰ ਨੂੰ ਉਹਨਾਂ ਨੇ ਵਿਹਾਰ ਤੋਂ ਬਾਅਦ ਉਹ ਇੱਕ ਬਿਧ ਬਣੀ ਕਿ ਪਰਮੇਸ਼ਰ ਦਾ ਸਿੰਘਾਸਣ ਉਹਨਾਂ ਨੇ ਚੁੱਕਿਆ ਔਰ ਉਸ ਦੇ ਨਾਲ ਪਰਮੇਸ਼ਰ ਨੂੰ ਉਹਨਾਂ ਨੇ ਝੂਲਾ ਦਿੱਤਾ। ਉਸੇ ਗੁਰਸਿੱਖ ਦੇ ਘਰ ਦੀ ਲਿਖਤ ਆ, ਪਰ ਇਹ ਚੜ੍ਹੀ ਨਹੀਂ।
ਕਿਉਂ ਨਹੀਂ ਚੜ੍ਹੀ ਇਹ ਹੁਣ ਨਿਰੰਕਾਰ ਜਾਣੇ, ਪਰ ਉਜਾਗਰ ਹੋ ਗਈ ਆ ਤੇ ਜਿਹੜੀ ਚੀਜ਼ ਹੈਗੀ ਆ ਉਹ ਲਾਗੂ ਵੀ ਹੋਣੀ ਆ ਔਰ ਉਸ ਗ੍ਰੰਥਾਂ ਦੇ ਵਿੱਚ ਵੀ ਆਊਗੀ। ਕੋਈ ਕਾਰਨ ਆ ਕਿ ਨਿਰੰਕਾਰ ਨੇ ਉਹ ਬਿਧ ਬਣਾਈ ਕਿ ਹੁਣ ਸ਼ੋਧ ਦਾ ਕੰਮ ਚੱਲ ਰਿਹਾ। ਵਿਚਾਰਨਾ, ਹਰ ਸੰਗਤ ਸੁਣਨਾ ਲਾ ਕੇ ਕੰਨ, ਪ੍ਰਭ ਸਾਚਾ ਆਪ ਸੁਣਾਈਆ। ਜਿੱਥੇ ਇਕੱਠੇ ਹੋਵਣ ਮੇਰੇ ਜਨ, ਸੱਚ ਸਿੰਘਾਸਣ ਸੋਭਾ ਪਾਈਆ। ਕੋਈ ਸ਼ੰਕਾ? ਪਾਰ ਬ੍ਰਹਮ ਦੀ ਸਿੱਖਿਆ ਲੈਣੀ ਮਨ, ਭੁੱਲ ਕਦੇ ਨਾ ਜਾਈਆ, ਸਨਮੁਖ ਹੋ ਕੇ। ਇੱਕ ਤੇ ਜਦੋਂ ਇਕੱਠੇ ਹੋਣਾ ਉਦੋਂ ਇਹ ਬਣਤਰ ਬਣਾਉਣੀ, ਫਿਰ ਇੱਥੇ ਨਹੀਂ ਸਿੱਖਿਆ ਦੇ ਰਿਹਾ, ਪਾਰ ਬ੍ਰਹਮ ਦੇ ਰਿਹਾ, ਨਾਲੇ ਵਜੂਦ ਦੇ ਉੱਤੇ ਕਿਤੇ ਨਾ ਆਊਗਾ ਤੇ ਉੱਥੇ ਤੁਸੀਂ ਕਿੰਤੂ ਪਰੰਤੂ ਹੋ ਸਕਦੀ ਆ। ਪਾਰ ਬ੍ਰਹਮ ਦੀ ਸਿੱਖਿਆ ਲੈਣੀ ਮਨ, ਭੁੱਲ ਕਦੇ ਨਾ ਜਾਈਆ, ਸਨਮੁਖ ਹੋ ਕੇ ਸਿੰਘਾਸਣ ਅੱਗੇ ਖਲੋ ਕੇ ਦੋਵੇਂ ਜੋੜ ਸੀਸ ਨਵਾਈਆ। ਔਰ ਤੂੰ ਮੇਰਾ ਮੈਂ ਤੇਰਾ ਸੋਹੰਗ ਪੰਜ ਜਕਾਰੇ ਲੈਣੇ ਮਨ, ਭੁੱਲ ਕਦੇ ਨਾ ਜਾਈਆ, ਆਦ ਸ਼ਬਦ ਵਸਾਉਣਾ ਮਨ, ਸਨਮੁਖ ਹੋ ਕੇ ਸੋਭਾ ਪਾਈਆ, ਆਪਣਾ ਬੇੜਾ ਲੈਣਾ ਬੰਨ, ਭੁੱਲ ਕਦੇ ਨਾ ਜਾਈਆ, ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਸੱਚ ਦਾ ਸਾਹਿਬ ਹੋਏ ਸਹਾਈਆ। ਜਿੱਥੇ ਇਕੱਠੇ ਹੋਵਾਂਗੇ ਤੇ ਫਿਰ ਉੱਥੇ ਸਿੰਘਾਸਣ ਲੱਗਣਾ ਚਾਹੀਦਾ ਨਾ, ਕੋਈ ਸ਼ੱਕ? ਸਨਮੁਖ ਖਲੋ ਕੇ ਤੂੰ ਮੇਰਾ ਮੈਂ ਤੇਰਾ ਕਹਿਣ ਦੀ ਹਦਾਇਤ ਨਿਰੰਕਾਰ ਨੇ ਦਿੱਤੀ ਔਰ ਉਹ ਵੀ ਮੰਨ ਲੈਣੀ ਚਾਹੀਦੀ, ਕਿਉਂਕਿ ਪਾਰ ਬ੍ਰਹਮ ਸਿੱਖਿਆ ਦੇ ਰਿਹਾ। ਔਰ ਇਸੇ ਸਿੱਖਿਆ ਨੂੰ ਅੱਗੇ ਲੈ ਕੇ ਚੱਲਦੇ ਹਾਂ ਥੋੜੀ ਜੀ, ਜੋ ਪਰਮੇਸ਼ਰ ਨੇ ਤੂੰ ਮੇਰਾ ਮੈਂ ਤੇਰਾ ਕਰਕੇ ਲਿਖਾਈ। ਅੱਜ ਮਹੀਨਾ ਵੀ ਫੱਗਣ।
ਔਰ ਫੱਗਣ ਜਿਹੜਾ ਇੱਕ ਇੱਕ ਦੀ ਗੱਲ ਜਿਹਨੇ ਮਾਤ ਲੋਕ ਤੇ ਕਰਨੀ ਸੀ, ਉਸੇ ਮਹੀਨੇ ਦੀ ਗੱਲ ਆ। ਤੇ ਉਹਦੇ ਬਾਬਤ ਮੇਰੇ ਤੋਂ ਪਹਿਲਾਂ ਵੀਰ ਨੇ ਦੀਪਕਾਂ ਦੀ ਗੱਲ ਕਰ ਲਈ ਤੇ ਅਸੀਂ ਵੀ ਕਿਹਾ ਪਿੱਛੇ ਨਹੀਂ ਰਹਿਣਾ, ਅਸੀਂ ਵੀ ਕੁਝ ਸਾਂਝਾ ਕਰੀਏ। ਹਰ ਸੰਗਤ ਜੀਓ, ਸਵਾਲ ਉੱਠਦੇ ਆ, ਤੂੰ ਮੇਰਾ ਮੈਂ ਤੇਰਾ ਕਿਉਂ ਬਈ? ਸਾਰਿਆਂ ਨਾਲੋਂ ਪਹਿਲਾਂ ਜਦੋਂ ਗੱਲ ਚੱਲਦੀ ਸੀ, ਸਤ ਕਰਤਾਰ ਦਿੱਤਾ ਜਾਂਦਾ ਸੀ। ਸਤਾਈ ਚੱਕ ਦੀ ਬਣਤਰ ਤੋਂ ਪਹਿਲਾਂ ਘਵਿੰਡ ਵਾਲੀ ਬਣਤਰ 'ਚ ਅਕਾਲ ਪੁਰਖ ਨੇ ਜਦੋਂ ਖੇਲ ਕੀਤੀ, ਉੱਥੇ ਸਤ ਕਰਤਾਰ ਵਜੋਂ ਸ਼ਬਦ ਦਿੱਤਾ ਜਾਂਦਾ ਸੀ। ਜਦੋਂ ਇੱਧਰ ਪਰਮੇਸ਼ਰ ਨੇ ਆਪਣੇ ਨਵੇਂ ਵਜੂਦ 'ਚ ਸੰਭਲ 'ਚ ਜਦੋਂ ਬਣਤਰ 'ਚ ਉਹਨਾਂ ਨੇ ਆਪਣੀ ਖੇਲ ਕੀਤੀ, ਉੱਥੇ ਨਿਰੰਕਾਰ ਨੇ ਸੋਹੰਗ ਸ਼ਬਦ ਔਰ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਸਿਫਤੀ ਢੋਲਾ ਹਰ ਸੰਗਤ ਦੀ ਝੋਲੀ ਪਾਇਆ। ਔਰ ਇਹ ਤੇ ਝੋਲੀ ਪਾਇਆ, ਪਰ ਇੱਕ ਗੱਲ ਹੋਰ ਉਹਨਾਂ ਨੇ ਕੀਤੀ ਸੀ ਉਦੋਂ, ਕਦੋਂ? ਸੋਲਾਂ ਫੱਗਣ ਸ਼ਹਿਨਸ਼ਾਹੀ ਸੰਮਤ ਅੱਠ, ਹਰ ਭਗਤ ਦਵਾਰ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ, ਸਰਜੀਤ ਸਿੰਘ ਦੇ ਨਿਮਿਤ। ਕੀ ਕਿਹਾ ਸੀ ਕਿ ਕੋਈ ਆਵੇਗਾ ਔਰ ਉਹ ਇਹ ਮੇਰਾ ਜਿਹੜਾ ਨਵਾਂ ਨਾਮ ਆ ਉਹ ਪ੍ਰਚਲਿਤ ਕਰਾਊਗਾ, ਪ੍ਰਚਲਿਤ ਕਰਾਊਗਾ। ਉਹ ਜ਼ਰੂਰ ਸਰਵਣ ਕਰਨਾ। ਫਲਗੁਣ ਕਹੇ ਮੇਰਾ ਵਕਤ ਸੁਹੰਜਣਾ ਸੋਹਣਾ, ਪ੍ਰਭ ਦਿੱਤੀ ਸੋਹਣੀ ਵਡਿਆਈ ਆ, ਲੇਖੇ ਲਾਇਆ ਜਨਮ ਸਿੰਘ ਮੋਹਣਾ। ਹੁਣ ਮੋਹਨ ਸਿੰਘ ਦਾ ਵੇਰਵਾ ਤੁਸੀਂ ਮੇਰੇ ਤੋਂ ਪਹਿਲਾਂ ਵੀਰ ਤੋਂ ਸੁਣ ਚੁੱਕੇ ਹੋ। ਲੇਖੇ ਲਾਇਆ ਜਨਮ ਸਿੰਘ ਮੋਹਣਾ, ਮੋਹਣ ਮਾਧਵ ਦਇਆ ਕਮਾਈ ਆ, ਜਿਸ ਕਿਰਪਾ ਨਿਧਾਨ ਪੂਰਬ ਦਾਗ ਧੋਣਾ, ਮਿਹਰ ਨਜ਼ਰ ਨਜ਼ਰ ਟਿਕਾਈ ਆ, ਸੱਚ ਦਾ ਦੀਪਕ ਸੱਤ ਸੱਚ ਜਗਾਉਣਾ, ਜੋਤੀ ਜਾਤਾ ਹੋ ਕੇ ਡਗਮਗਾਈ ਆ। ਹਰ ਸੰਗਤ ਜੀਓ, ਕੁਛ ਲਿਖਤਾਂ ਦੀ ਵਿਆਖਿਆ ਦੀ ਲੋੜ ਨਹੀਂ ਹੁੰਦੀ, ਆਪ ਜੀ ਬੜੇ ਸੂਝਵਾਨ ਜੇ। ਇਸ ਪੰਕਤੀ ਨੂੰ ਮੈਂ ਦੁਬਾਰਾ ਪੜ੍ਹ ਦਿੰਦਾ, ਆਪ ਜ਼ਰੂਰ ਇਹਦੇ ਵੱਲ ਵਿਚਾਰ ਕਰਿਓ ਕਿ ਇਹ ਕਿੱਧਰ ਇਸ਼ਾਰਾ ਕਰਦੀ ਹੈ। ਸੱਚ ਦਾ ਦੀਪਕ ਸੱਤ ਸੱਚ ਜਗਾਉਣਾ, ਜੋਤੀ ਜਾਤਾ ਹੋ ਕੇ ਡਗਮਗਾਈ ਆ।
ਆਤਮ ਦਾ ਆਤਮਾ ਨੂਰ ਉਪਜਾਉਣਾ, ਉਪਮਾ ਅਗੰਮ ਅਥਾਹੀਆ, ਨਵ ਫੱਗਣ ਭਾਗ ਲਗਾਉਣਾ। ਜਿਹੜਾ ਜਨਮ ਤਰੀਕ ਜਿੱਦਣ ਸੀਗੀ, ਨਵ ਫੱਗਣ ਭਾਗ ਲਗਾਉਣਾ, ਦੋ ਪੰਜ ਜੋੜ ਜੁੜਾਈਆ, ਹਰ ਜਨ ਆਪਣਾ ਰੰਗ ਰੰਗਾਉਣਾ, ਰੰਗਤ ਧੁਰ ਦੀ ਆਪ ਵਿਖਾਈਆ, ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦੀ ਕਰਨੀ ਕਾਰ ਕਮਾਈਆ। ਫੱਗਣ ਕਹੇ ਮੈਂ ਖੁਸ਼ੀਆਂ ਵਿੱਚ ਖੁਸ਼ਹਾਲ, ਖੁਸ਼ਖਬਰੀ ਵਿੱਚ ਵਡਿਆਈਆ, ਕਿਰਪਾ ਕਰੇ ਮੇਰਾ ਦੀਨ ਦਿਆਲ। ਦਰਦ ਦੁਖ ਭੈ ਭੰਜਨ ਧੁਰ ਦਰਗਾਹੀਆ, ਜਿਸ ਕਾਇਆ ਸੁਹਾਈ ਸੱਚਾ ਧਨ ਮਾਲ, ਮੰਦਰ ਇੱਕੋ ਇੱਕ ਵਡਿਆਈਆ। ਦੀਪਕ ਜੋਤੀ ਅਗੰਮ ਬਾਲ, ਨੂਰ ਨਰਾਨਾ ਨੂਰ ਚਮਕਾਈਆ। ਜਿਸ ਗਲਤੀ ਦੀਪਕ ਜੋਤੀ ਅਗੰਮ ਬਾਲ, ਨੂਰ ਨੂਰਾਨਾ ਨੂਰ ਚਮਕਾਈਆ, ਵੇਖਣ ਹਾਰਾ ਪੂਰਬ ਕਾਲ, ਖੋਜਤ ਖੋਜਤ ਧਿਆਨ ਲਗਾਈਆ, ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਪਰਦਾ ਆਪ ਚੁਕਾਈਆ। ਫਾਗੁਣ ਕਹੇ ਕਿਰਪਾ ਕਰੀ ਪ੍ਰਭੂ ਪ੍ਰਭ ਮੀਤ, ਮਿੱਤਰ ਪਿਆਰੇ ਦਇਆ ਕਮਾਈਆ, ਮੇਰਾ ਸੀਨਾ ਕਰੇ ਠਾਂਡਾ ਸੀਤ, ਜਗਤ ਅਗਨੀ ਦਿੱਤੀ ਬੁਝਾਈਆ, ਚਰਨ ਕਵਲ ਲਗਾ ਪ੍ਰੀਤ, ਪ੍ਰੀਤਮ ਮਿਲਿਆ ਚਾਈ ਚਾਈਆਂ, ਤੂੰ ਮੇਰਾ ਮੈਂ ਤੇਰਾ ਦੱਸ ਕੇ ਗੀਤ, ਸੋਹੰਗ ਢੋਲਾ ਦਿੱਤਾ ਜਣਾਈਆ। ਰੰਗ ਰੰਗਾ ਕੇ ਹਸਤ ਕੀਟ, ਊਚਾ ਨੀਚਾ ਡੇਰਾ ਢਾਈਆ, ਸਤ ਬਖਸ਼ ਸਤ ਬਖਸ਼ਿਸ਼ ਕਰ ਬਖਸ਼ੀਸ਼, ਬਖਸ਼ਿਸ਼ ਰਹਿਮਤ ਝੋਲੀ ਪਾਈਆ, ਕੂੜੀ ਕਿਰਿਆ ਮੇਟ ਕੇ ਰੀਤ, ਰੀਤੀਵਾਨ ਹੋਏ ਸਹਾਈਆ। ਫਾਗੁਣ ਕਹੇ ਮੈਂ ਨਵ ਨਵ ਕੀਤੀ ਉਡੀਕ, ਮੈਂ ਨਵ ਨਵ ਕੀਤੀ ਉਡੀਕ, ਨਵ ਨਵ ਚਾਰ ਦਾ ਪੰਧ ਮਕਾਈਆ। ਹਰ ਸੰਗਤ ਜੀਓ, ਉਹ ਮਾਸ ਉਸ ਸਮੇਂ ਦਾ ਦੀ ਇੱਕ ਕੜੀ ਜਿਹਨੂੰ ਫਾਗਣ ਕਿਹਾ ਗਿਆ, ਉਹਨੇ ਕਿੰਨੇ ਚਿਰ ਉਡੀਕ ਕੀਤੀ? ਨੌ ਸੌ ਚੁਰਾਨਵੇਂ ਜੁਗ ਚੌਕੜੀ ਤੋਂ ਬਾਅਦ।
ਕਈ ਕਹਿ ਦਿੰਦੇ ਆ ਕਿ ਉਹ ਐਂ ਕਰਦੇ ਆ, ਉਹ ਐਂ ਕਰਦੇ ਆ, ਉਹ ਐਂ ਕਰਦੇ ਆ। ਹੁਣ ਕੌਣ ਕੀ ਕਰਦੇ ਆ, ਇਹ ਆਪ ਸਭ ਜੀ ਬਹੁਤ ਬਿਹਤਰ ਜਾਣਦੇ ਹੋ, ਜਿਨ੍ਹਾਂ ਦੇ ਬਾਰੇ ਲਿਖਤ ਹੋਣ ਡਈ ਆ। ਉਹਦੀ ਬਰਾਬਰਤਾ ਨਹੀਂ ਹੋ ਸਕਦੀ, ਉਹਦੀ ਬਰਾਬਰਤਾ ਨਹੀਂ ਹੋ ਸਕਦੀ। ਕਿਉਂ ਨਹੀਂ ਹੋ ਸਕਦੀ? ਨੌ ਨੌ ਚਾਰ ਤੋਂ ਬਾਅਦ ਉਹ ਨਿਰੰਕਾਰ ਆਪ ਆਵੇ ਔਰ ਨੌ ਨੌ ਚਾਰ ਤੋਂ ਬਾਅਦ ਉਹ ਆਪਣਾ ਸੁੱਤ ਆਪਣਾ ਸੁੱਤ ਨਾਲ ਲਿਆਵੇ, ਬਹੁਤ ਵੱਡੀ ਗੱਲ ਹੈ। ਔਰ ਨੌ ਨੌ ਚਾਰ ਬਾਅਦ ਕਿਹਦੀ ਉਡੀਕ ਕਰਦੇ ਸੀ? ਇਹਦੀ ਹੀ ਉਡੀਕ ਕਰਦੇ ਸੀ, ਕਦੋਂ ਆਵੇ ਔਰ ਕਦੋਂ ਇੱਕ ਦਾ ਇੱਕ ਹੋ ਕੇ ਮਾਤ ਲੋਕ ਤੇ ਖੇਲ ਕਰੇ। ਆਇਆ ਪਹਿਲਾਂ ਵੀ ਸੀ, ਬਣਤਰ ਪਹਿਲਾਂ ਵੀ ਸੀਗੀ, ਪਰ ਇੱਕ ਦਾ ਇੱਕ ਹੋ ਕੇ ਕਦੋਂ ਮੇਲ ਦੀਪਕ ਬਣਵੇ ਔਰ ਦੀਪਕ ਬਣ ਕੇ ਸਾਰੇ ਸੰਸਾਰ ਨੂੰ ਰੁਸ਼ਨਾ ਦੇਵੇ। ਕਾਹਦੇ ਨਾਲ? ਉਹ ਅਗੰਮੀ ਪ੍ਰਕਾਸ਼ ਦੇ ਨਾਲ, ਉਹ ਅਗੰਮੇ ਸ਼ਬਦ ਦੀ ਧਾਰ ਦੇ ਨਾਲ। ਔਰ ਉਹ ਨਵਾਂ ਅਗੰਮਾ ਸ਼ਬਦ ਕੀ ਦਿੱਤਾ, ਜਿਹਦੇ ਨਾਲ ਸਾਰੀ ਕਾਇਨਾਤ ਨੇ ਇੱਕ ਹੋ ਜਾਣਾ ਵਾ, ਸਾਰੀ ਕਾਇਨਾਤ ਨੇ ਇੱਕ ਹੋ ਜਾਣਾ ਵਾ। ਕੋਈ ਹਿੰਦੂ, ਮੁਸਲਿਮ, ਸਿੱਖ, ਈਸਾਈ ਵਜੋਂ ਵੰਡ ਨਹੀਂ ਰਹਿਣੀ। ਕਿਉਂ ਨਹੀਂ ਰਹਿਣੀ? ਜਦੋਂ ਸਾਰਿਆਂ ਨੇ ਕਹਿਣਾ ਕਿ ਆਹ ਆਤਮ ਪਰਮਾਤਮ ਤੇਰੀ ਆ, ਸਾਰਿਆਂ ਨੇ ਕਹਿਣਾ ਪਰਮਾਤਮਾ ਤੂੰ ਮੇਰਾ ਆ ਤੇ ਆਹ ਆਤਮਾ ਤੇਰੀ ਆ, ਤੇ ਇਹ ਸ਼ਬਦ ਪ੍ਰਚਲਿਤ ਕਰਾਉਣ ਵਾਲਾ ਕੌਣ? ਅਕਾਲ ਪੁਰਖ ਦਾ ਸੁੱਤ ਦੁਲਾਰਾ। ਔਰ ਉਸੇ ਸੁੱਤ ਦੁਲਾਰੇ ਦੀ ਉਡੀਕ ਨੌ ਨੌ ਚਾਰ ਫਾਗੁਣ ਕਰਦਾ ਰਿਹਾ। ਔਰ ਕੀ ਕਹਿ ਰਿਹਾ, ਦੁਬਾਰਾ ਵਿਚਾਰੋ। ਫਾਗੁਣ ਕਹੇ ਮੈਂ ਨਵ ਨਵ ਕੀਤੀ ਉਡੀਕ, ਨਵ ਨਵ ਚਾਰ ਦਾ ਪੰਧ ਮੁਕਾਈਆ, ਭਗਤ ਭਗਤ ਦੀ ਧਾਰ ਪ੍ਰਗਟ ਕਰ ਸਿੰਘ ਸੁਰਜੀਤ। ਪ੍ਰਗਟ ਬਹੁਤ ਵੱਡੀ ਗੱਲ ਆ, ਜੰਮਿਆ ਨਹੀਂ। ਹਰ ਸੰਗਤ ਜੀਓ ਵਿਚਾਰਿਆ ਕਰੋ, ਕੱਲੇ ਕੱਲੇ ਅੱਖਰ ਨੂੰ ਵਿਚਾਰਨ ਦੀ ਕੋਸ਼ਿਸ਼ ਕਰਿਆ ਕਰੀਏ ਆਪਾਂ। ਭਗਤ ਭਗਤ ਦੀ ਧਾਰ ਪ੍ਰਗਟ ਕਰ ਸਿੰਘ ਸੁਰਜੀਤ, ਸਿੰਘ ਜਗਤ ਦਿੱਤੀ ਵਡਿਆਈ ਆ। ਹੁਣ ਸਿੰਘ ਨਿਰੰਕਾਰ, ਸੋਹੰਗ ਮਹਾਰਾਜ ਸ਼ੇਰ ਸਿੰਘ, ਉਹ ਵਾਲਾ ਸਿੰਘ ਜਿਹੜਾ ਕਦੀ ਜੰਮਣ ਮਰਨ ਚ ਨਹੀਂ ਆਉਂਦਾ, ਉਹ ਸਿੰਘ ਨੇ ਕੀ ਕੀਤੀ? ਜਗਤ ਦੇ ਵਿੱਚ ਵਡਿਆਈ ਦੇ ਦਿੱਤੀ। ਕਿਹਨੂੰ? ਭਗਤ ਭਗਤ ਦੀ ਧਾਰ ਪ੍ਰਗਟ ਕਰ ਸਿੰਘ ਸੁਰਜੀਤ, ਸਿੰਘ ਜਗਤ ਦਿੱਤੀ ਵਡਿਆਈ ਆ, ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਦਾ ਮਾਲਕ ਬੇਪਰਵਾਹੀ ਆ। ਫਾਗਣ ਕਹੇ ਮੇਰਾ ਵਕਤ ਸੁਹਾਵਾ, ਮਿਲੇ ਮਾਣ ਵਡਿਆਈ ਆ, ਢੋਲੇ ਗੀਤ ਖੁਸ਼ੀ ਦੇ ਗਾਵਾਂ।
ਗਾ ਗਾ ਖੁਸ਼ੀ ਬਣਾਈ ਆ ਪ੍ਰਭੂ ਦੀ ਚਰਨ ਧੂੜੀ ਮਸਤਕ ਲਾਵਾਂ, ਦੁਰਮਤ ਮੈਲ ਧਵਾਈ ਆ, ਪੁਰਖ ਅਕਾਲਾ ਦੀਨ ਦਿਆਲਾ ਇੱਕੋ ਕੰਤ ਹੰਢਾਵਾਂ। ਉਹ ਫੱਗਣ ਜਿਹਦਾ ਕੋਈ ਮਾਈ ਬਾਪ ਨਹੀਂ ਤਨ ਵਜੂਦ ਵਜੋਂ, ਉਹ ਸਾਡਾ ਤੇ ਹੈਗਾ ਨਾ, ਸਾਡਾ ਹੈਗਾ ਨਾ ਕੋਈ। ਕੌਣ ਆ? ਉਹ ਹੀ ਆ ਜਿਹਨੇ ਕਿਹਾ ਸੀ ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਉਹ ਹੀ ਆ ਜਿਹਨੇ ਕਿਹਾ ਸੀ ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ, ਜਿਸ ਸਰੀਰ ਵਿੱਚ ਪ੍ਰਗਟ ਹੋਵੇ ਉਹਦਾ ਸਤਿਕਾਰ ਕਰਨਾ ਔਰ ਆਤਮ ਪਰਮਾਤਮ ਨਾਲ ਮੇਲ ਕਰਨਾ। ਇਹ ਹੁਕਮ ਪਹਿਲਾਂ ਸਾਡੇ ਤੇ ਲਾਗੂ ਹੁੰਦੇ ਆ, ਫਿਰ ਸੰਸਾਰ ਤੇ। ਸਾਨੂੰ ਜਗਾਇਆ ਉਹਨੇ, ਸੰਸਾਰ ਨੂੰ ਨਹੀਂ ਜਗਾਇਆ। ਨਿਰੰਕਾਰ ਨੇ ਪਹਿਲਾਂ ਆਪਣੀ ਗੱਲ ਪਰਿਵਾਰ ਨੂੰ ਦੱਸੀ, ਉਸ ਤੋਂ ਬਾਅਦ ਉਹਨੇ ਫੇਰ ਪਰਿਵਾਰ ਨੂੰ ਦੱਸੀ। ਸਾਨੂੰ ਸਾਨੂੰ ਦੱਸਣ ਤੋਂ ਬਾਅਦ ਉਸੇ ਪਰਮੇਸ਼ਰ ਨੇ ਸਾਡੇ ਉੱਤੇ ਕੁਝ ਜ਼ਿੰਮੇਵਾਰੀਆਂ ਲਾਈਆਂ ਕਿ ਤੁਸੀਂ ਹੁਣ ਵੱਡੇ ਪਰਿਵਾਰ ਨੂੰ ਜਾ ਕੇ ਦੱਸਿਓ, ਸੰਸਾਰ ਨੂੰ ਦੱਸਿਓ ਕੀ ਕਿ ਮੈਂ ਪ੍ਰਗਟ ਹੋ ਗਿਆ ਤੇ ਉਹ ਵੀ ਮੈਨੂੰ ਮਿਲ ਸਕਦੇ ਆ। ਮਿਲਣ ਦਾ ਤਰੀਕਾ ਇੱਕੋ ਹੀ, ਪ੍ਰਮਾਤਮ ਤੂੰ ਮੇਰਾ ਮੈਂ ਤੇਰਾ। ਦੱਸਣ ਦੀ ਡਿਊਟੀ ਜਿਨ੍ਹਾਂ ਨੇ ਅੱਖੀਂ ਦੇਖਿਆ ਸੀ ਉਹਨਾਂ ਤੇ ਲੱਗੀ ਸੀ। ਇਸ ਪੱਖ ਵੱਲ ਤੁਰਨਾ ਸ਼ੁਰੂ ਕਰੀਏ। ਅਜੇ ਵੀ ਜਦੋਂ ਤੱਕ ਹੈਗੇ ਆ, ਸਵਾਸ ਸਵਾਸ ਚੱਲਦੇ ਆ ਨਾ, ਸਾਹ ਚੱਲਦੇ ਆ, ਉਦੋਂ ਤੱਕ ਸਾਡਾ ਤੁਹਾਡਾ ਇਹ ਫਰਜ਼ ਬਣਦਾ। ਇਹ ਸਿੱਖਿਆ ਵਾ ਸਾਨੂੰ, ਹੁਕਮ ਆ, ਇਹ ਆਪਸ਼ਨਲ ਨਹੀਂ ਆ ਕਿ ਕੀਤਾ ਕੀਤਾ ਤੇ ਕੀਤਾ, ਨਹੀਂ ਕੀਤਾ ਤੇ ਨਾ ਕੀਤਾ। ਡਿਊਟੀਆਂ ਵਾ। ਦੋ ਕੁ ਪੰਕਤੀਆਂ ਹੋਰ। ਪੁਰਖ ਅਕਾਲਾ ਦੀਨ ਦਿਆਲਾ ਇੱਕੋ ਕੰਤ ਹੰਢਾਵਾਂ, ਦੂਜੀ ਓਟ ਨਾ ਕੋਇ ਰਖਾਈਆ, ਸੱਚ ਦੁਆਰੇ ਸੀਸ ਨਵਾਵਾਂ। ਕਿੱਥੇ? ਸੱਚ ਦੁਆਰਾ। ਔਰ ਸੱਚ ਦੁਆਰਾ ਉਹੀ ਹੁੰਦਾ ਜਦ ਜਿਹੜਾ ਕਦੀ ਢਹਿ ਢਈ ਢਹਿ ਢਹਿੰਦਾ ਨਹੀਂ। ਔਰ ਉਹ ਸੱਚ ਦੁਆਰਾ ਇੱਟੇ ਗਾਰੇ ਪੱਥਰਾਂ ਦੇ ਨਾਲ ਨਹੀਂ, ਉਹ ਦੁਆਰਾ ਕੋਈ ਪੰਜ ਤੱਤ ਸਰੀਰ ਵੀ ਨਹੀਂ ਹੁੰਦਾ। ਇਸ ਕਰਕੇ ਬਾਰ-ਬਾਰ ਕਈ ਵਾਰ ਪਹਿਲਾਂ ਵੀ ਬੇਨਤੀਆਂ ਹੋਈਆਂ, ਅੱਜ ਵੀ ਇਹੋ ਕਰਾਂਗੇ। ਇਹ ਸਰੀਰ ਦੇ ਵਿੱਚ ਤੁਹਾਡੇ ਕਾਇਆ ਮੰਦਰ ਦੇ ਅੰਦਰ, ਸੰਸਾਰ ਦਾ ਨਹੀਂ ਸਾਨੂੰ ਪਤਾ, ਹਰ ਸੰਗਤ ਦੇ ਵਿੱਚ ਕਿਤੇ ਕਿਸੇ ਧਾਰਾ 'ਚ ਚੱਲਦਾ, ਤੁਹਾਡੇ ਪੰਜ ਤੱਤ ਸਰੀਰ ਦੇ ਵਿੱਚ ਉਹ ਨਿਰੰਕਾਰ ਵਿਰਾਜਮਾਨ ਰਹਿੰਦਾ ਹਮੇਸ਼ਾ, ਤੁਹਾਨੂੰ ਭਾਵੇਂ ਬੋਧ ਹੋਵੇ ਭਾਵੇਂ ਨਾ ਹੋਵੇ। ਇਸ ਮਸਤਕ ਨੂੰ ਕਿਸੇ ਪੰਜ ਤੱਤ ਦੇਹ ਧਾਰੀ ਦੇ ਅੱਗੇ ਨਾ ਨਵਾਇਓ।
ਨਾ ਕਰਿਓ। ਨਿਰੰਕਾਰ ਦਾ ਸੀਸ, ਨਿਰੰਕਾਰ ਜਿੱਥੇ ਬੈਠਾ ਹੁੰਦਾ, ਜਿੱਦਾਂ ਨਿਰੰਕਾਰ ਸੱਚਾ, ਤੁਸੀਂ ਸਾਰੇ ਸੱਚੇ ਜੇ, ਤੁਹਾਨੂੰ ਬੋਧ ਨਹੀਂ, ਪਰ ਇਹ ਕੰਮ ਨਾ ਕਰਿਓ। ਇੱਕ ਦੇ ਜੇ ਇੱਕ ਦੇ ਬਣੇ ਰਹੋ। ਔਰ ਇਹ ਸਿੱਖਿਆ ਫੱਗਣ ਦੇਣ ਡਿਆ ਸਾਨੂੰ। ਪੁਰਖ ਅਕਾਲਾ ਦੀਨ ਦਿਆਲਾ ਇੱਕੋ ਕੰਤ ਹੰਢਾਵਾਂ, ਦੂਜੀ ਓਟ ਨਾ ਕੋਇ ਰਖਾਈਆ, ਸੱਚ ਦਵਾਰੇ ਸੀਸ ਨਵਾਵਾਂ, ਨਿਵ ਨਿਵ ਲਾਗਾਂ ਪਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, Nehklank ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਦਾ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, Nehklank ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸੱਚ ਦਾ ਖੇਲ ਸਦਾ ਅਣਡਿੱਠ। ਸੱਚ ਦਾ ਜਿਹੜਾ ਖੇਲ ਹੁੰਦਾ ਇੱਥੋਂ ਨਹੀਂ ਦਿਖਦਾ, ਅੱਖਾਂ ਨਾਲ ਨਹੀਂ ਦਿਖਦਾ। ਇਸ ਕਰਕੇ ਥੋੜਾ ਜਿਹਾ ਹਰ ਪੱਖੋਂ ਵਿਚਾਰਿਆ ਕਰੀਏ, ਕਿਤੇ ਇਹ ਨਾ ਵਿਚਾਰ ਲਈਏ ਕਿ ਉਹ ਕਿਹੜਾ ਦਿਖਦਾ, ਮੰਨੀ ਮੰਨੀ, ਨਹੀਂ ਮੰਨੀ ਨਾ ਮੰਨੀ। ਸੱਚ ਦਾ ਖੇਲ ਸਦਾ ਅਣਡੀਠ, ਅਣਡਿਠੜਾ ਆਪਣਾ ਖੇਲ ਖਲਾਈਆ। ਅਣਡਿਠੜਾ ਜਿਹੜਾ ਕਦੀ ਦਿਖਦਾ ਨਹੀਂ। ਉਦੋਂ ਦਿਖਦਾ ਸੀ, ਮੌਜਾਂ ਲੁੱਟੀਆਂ ਜਿਨ੍ਹਾਂ ਨੇ ਲੁੱਟੀਆਂ, ਬੜੇ ਵਡਭਾਗੇ ਆ ਨਿਰੰਕਾਰ ਦੇ ਬੱਚੇ ਸਾਡੇ ਵੱਡੇ। ਹੁਣ ਸਾਡੇ ਤੋਂ ਪੁੱਛੋ ਸਾਡੇ ਨਾਲ ਕੀ ਬਣਦੀ ਆ। ਇੰਨਾ ਹੀ ਕਹਿੰਦਾ ਹੋਇਆ ਹਰ ਸੰਗਤ ਜੀਓ, ਹਰ ਸੰਗਤ ਜੀਓ, ਵੀਰ ਹੁਣਾਂ ਨੇ ਕਿਹਾ ਦੋ ਚਾਰ ਮਿੰਟ ਹੋਰ ਲਾ ਲਓ। ਆਪ ਜੀ ਦੇ ਨਾਲ ਫਿਰ ਉਹ ਗੱਲ ਕਰਦੇ ਆਂ ਜਿਹੜੀ ਗੱਲ ਨਿਰੰਕਾਰ ਨੇ ਸਾਨੂੰ ਸਾਰਿਆਂ ਨੂੰ ਕਹੀ ਆ। ਪਰਮੇਸ਼ਰ ਪ੍ਰਗਟ ਹੋਏ, ਪ੍ਰਗਟ ਹੋਏ, ਸਾਨੂੰ ਜਣਾਈ ਦਿੱਤੀ ਨਾ, ਸੰਸਾਰ ਨੂੰ ਨਹੀਂ ਦਿੱਤੀ ਨਾ। ਸਾਡੀ ਸੰਸਾਰ ਵਾਸਤੇ ਕੀ ਉਪਲਬਧੀ ਆ? ਕਦੀ ਵਿਚਾਰਦੇ ਆਂ ਅਸੀਂ ਲੋਕ? ਸਾਡੀ ਕੋਈ ਉਪਲਬਧੀ ਹੋਣੀ ਚਾਹੀਦੀ ਹੈ ਨਾ। ਪਰਮੇਸ਼ਰ ਸਾਨੂੰ ਮਿਲਿਆ ਨਾ, ਕਦੀ ਸੰਸਾਰ ਵਾਸਤੇ ਕੁਝ ਮੰਗਿਆ ਅਸੀਂ? ਤੁਹਾਡੀ ਤੇ ਸੁਣਦਾ ਨਾ ਲਾਗੇ ਬੰਨਿਓ, ਸਾਡੀ ਸੁਣਦਾ ਨਾ? ਨਹੀਂ ਸੁਣਦਾ ਤੇ ਦੱਸੋ, ਸੁਣਦਾ ਨਾ? ਕੌਣ ਸੁਣਦਾ? ਸੁਣਦਾ ਨਾ? ਸੰਸਾਰ ਦੀ ਨਹੀਂ ਸੁਣਦਾ, ਨਹੀਂ ਸੁਣਦਾ ਨਾ। ਕੀ ਅਸੀਂ ਕਦੀ ਇਹ ਵਿਚਾਰਿਆ ਕਿ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਣੀ ਅਰਦਾਸ ਬੇਨਤੀ ਦੇ ਵਿੱਚ ਕਦੀ ਇਹ ਗੱਲ ਵੀ ਕਹੀਏ, ਪਰਮਾਤਮਾ, ਕਿ ਉਹ ਪਰਮੇਸ਼ਰ ਜਿਹੜਾ ਵਾ, ਉਹ ਜਿਹੜਾ ਸਾਡਾ ਬਾਪ ਆ ਪਰਮਾਤਮਾ, ਤੂੰ ਸਾਨੂੰ ਜਣਾਈ ਦਿੱਤੀ, ਪਰ ਆ ਜਿਹੜੇ ਕੋਝੇ ਕਮਲੇ ਆ ਇਹਨਾਂ ਬਾਰੇ ਵੀ ਜ਼ਰੂਰ ਕੁਛ ਸੋਚੀਂ, ਇਹਨਾਂ ਨੂੰ ਤਾਂ ਪਤਾ ਹੀ ਨਹੀਂ, ਇਹਨਾਂ ਨੇ ਤੇਰੇ ਦਰਸ਼ਨ ਨਹੀਂ ਕੀਤੇ। ਉਸ ਪਰਮੇਸ਼ਰ ਵਾਸਤੇ ਅੱਗੇ ਸੰਸਾਰ ਵਾਸਤੇ ਵੀ ਜ਼ਰੂਰ ਕਿਤੇ ਨਾ ਕਿਤੇ ਕੋਈ ਹਾੜਾ ਕੱਢਿਆ ਕਰੋ।
ਜੇ ਉਹਨਾਂ ਨੂੰ ਨਹੀਂ ਅਸੀਂ ਕੁਝ ਦੱਸਣ ਡਏ, ਕਿਸੇ ਪਾਸਿਓਂ ਕੁਛ ਨਾ ਕੁਛ ਪਰਮੇਸ਼ਰ ਦੀ ਆਮਦ ਤੇ ਉਹਨਾਂ ਨੂੰ ਕੁਛ ਮਿਲੇ। ਇੰਨਾ ਹੀ ਕਹਿੰਦਾ ਹੋਇਆ ਮੈਂ ਆਪ ਜੀ ਦੇ ਚਰਨਾਂ ਚੋਂ ਖਿਮਾ ਦਾ ਯਾਚਕ ਹਾਂ। ਸ਼ਬਦੀ ਜੈਕਾਰੇ ਦਾ ਸਾਥ ਦੇਣਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।